ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਲਓ ਜੀ, ਅੱਜ ਭੈਣਾਂ ਦੀ ਇਹ ਵੀ ਖੁਆਇਸ਼ ਪੂਰੀ ਕਰਦੇ ਹਾਂ ਕਿ ਕੱਟ ਪੀਸ ਲੈ ਕੇ ਆਏ ਹਾਂ ਤੁਹਾਡੇ ਲਈ ਆਪਾਂ। ਆਪਾਂ ਸੰਡੇ ਨੂੰ ਕੱਟ ਪੀਸਾਂ ਦੀ ਵੀਡੀਓ ਜ਼ਰੂਰ ਪਾਇਆ ਕਰਾਂਗੇ। ਹਰ ਸੰਡੇ ਕੋਸ਼ਿਸ਼ ਕਰਿਆ ਕਰਾਂਗੇ ਕਿ ਕੱਟ ਪੀਸਾਂ ਦੀ ਵੀਡੀਓ ਇੱਕ ਜ਼ਰੂਰ ਪਾਈ ਜਾਵੇ। ਲਓ ਜੀ, ਇਹ ਤੁਹਾਨੂੰ ਮੈਚਿੰਗ ਕਰਕੇ ਵੀ ਦਿਖਾ ਦਿੰਦੇ ਹਾਂ ਬਾਟਮਸ ਦੇ ਨਾਲ। ਇਹ ਸਾਰੇ ਸ਼ਰਟ ਪੀਸ ਰਹਿਣਗੇ, 2.5 ਮੀਟਰ ਦੀ ਸ਼ਰਟ ਰਹੂਗੀ, ਇਹਨਾਂ ਦੇ ਵਿੱਚੋਂ ਕੋਈ ਵੀ ਵੱਧ ਘੱਟ ਨਹੀਂ ਹੈਗਾ, ਸਾਰੇ 2.5 ਮੀਟਰ ਦੇ ਰਹਿਣਗੇ। ਤੁਸੀਂ ਮੈਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਕੱਲੀਆਂ ਸ਼ਰਟਾਂ ਵੀ ਮੰਗਵਾ ਸਕਦੇ ਹੋ। ਲਓ ਜੀ, ਜਿੱਦਾਂ ਇਹਦੇ ਨਾਲ ਆਪਾਂ ਬਲੈਕ ਦੀ ਮੈਚਿੰਗ ਕਰ ਦਿੱਤੀ ਹੈਗੀ, ਬਲੈਕ ਦੀ ਮੈਚਿੰਗ ਕਰ ਦਿੱਤੀ ਹੈ, ਬਹੁਤ ਸੋਹਣੀ ਮੈਚਿੰਗ ਹੋਈ ਹੈਗੀ। ਇਹ ਐਦਾਂ ਲੱਗ ਰਿਹਾ ਜਿਵੇਂ ਇਹਦਾ ਸਟੱਫ ਹੈ ਤੇ ਇਹਦੇ ਵਿੱਚ ਐਦਾਂ ਲੱਗ ਰਿਹਾ ਜਿਵੇਂ ਆਪਾਂ ਕੋਟਰਾਈਜ਼ ਦਾ ਸੂਟ ਹੁੰਦਾ, ਉਹ ਵਾਲਾ ਪ੍ਰਿੰਟ ਹੈਗਾ ਇਹਦਾ, ਬਹੁਤ ਸੋਹਣਾ। ਬਲੈਕ ਦੇ ਨਾਲ ਇਹਦੀ ਮੈਚਿੰਗ ਆਪਾਂ ਪ੍ਰੋਪਰ ਕਰ ਚੁੱਕੇ ਹੈਗੇ। ਤੁਸੀਂ ਮੈਚਿੰਗ ਕਰਵਾ ਕੇ ਲੈ ਸਕਦੇ ਹੋ, ਸ਼ਰਟ ਲੈਣੀ ਸ਼ਰਟ ਲੈ ਸਕਦੇ ਹੋ। ਦੇਖੋ, ਨੈਕਸਟ ਆਪਾਂ ਨੇ ਇਹਦੇ ਵਿੱਚ ਇਹਦੀ ਵੀ ਬਲੈਕ ਨਾਲ ਮੈਚਿੰਗ ਕਰ ਦਿੱਤੀ ਹੈਗੀ। ਆਪਾਂ ਤੁਹਾਨੂੰ ਮੈਚਿੰਗ ਕਰਕੇ ਹੀ ਦਿਖਾਵਾਂਗੇ ਸਾਰੀਆਂ ਸ਼ਰਟਸ। ਦੇਖੋ, ਬੜੇ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ, ਸਟੱਫ ਬਹੁਤ ਵਧੀਆ, ਕਾਟਨ ਦਾ ਸਟੱਫ ਰਹੂਗਾ, ਬਿਲਕੁਲ ਰਲਾ ਨਹੀਂ ਹੈਗਾ ਇਹਦੇ ਵਿੱਚ, ਬਿਲਕੁਲ ਸੌਫਟ ਵਾਲਾ ਸਟੱਫ ਹੈਗਾ, ਨਾ ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ ਤੇ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ ਜੀ ਇਹ ਸਾਰੇ, ਬਿਨਾਂ ਲਾਈਨਿੰਗ ਤੋਂ ਬਣਨਗੇ ਇਹ ਸੂਟ। ਤੇ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ। ਦੇਖੋ, ਇਹਦੇ ਨਾਲ ਵੀ ਆਪਾਂ ਨੇ ਬਲੈਕ ਦੀ ਮੈਚਿੰਗ ਆਪਾਂ ਬਣਾ ਚੁੱਕੇ ਆਂਗੇ ਬਲੈਕ ਦੀ ਮੈਚਿੰਗ।
ਤੂੰ ਦਿਖਾ ਦੇ।
ਤੇ ਨੈਕਸਟ ਇਹ ਵਾਲਾ ਆ ਗਿਆ ਜੀ। ਲਓ ਜੀ, ਦੇਖੋ ਕਿੰਨਾ ਸੋਹਣਾ ਜਿਹਾ ਇਹਦਾ ਕੰਟਰਾਸਟ ਬਣਿਆ ਹੈਗਾ, ਬਹੁਤ ਸੋਹਣਾ।
ਇੱਧਰ ਨੂੰ ਕਰ ਲਓ।
ਲਓ ਜੀ, ਬਹੁਤ ਸੋਹਣਾ ਜਿਹਾ ਇਹਦਾ ਵੀ ਕੰਟਰਾਸਟ ਬਣ ਚੁੱਕਿਆ ਹੈਗਾ। ਇਹਦੇ ਵਿੱਚ ਬਲੈਕ ਹੈ, ਹਾਂਜੀ। ਲਓ ਜੀ, ਇਹਦੇ ਨਾਲ ਵੀ ਬਲੈਕ ਦੀ ਮੈਚਿੰਗ ਹੋ ਚੁੱਕੀ ਹੈਗੀ। ਇਹ ਸਾਰੇ ਬਲੈਕ ਦੀ ਮੈਚਿੰਗ ਨਾਲ ਨੇਗੇ। ਬਾਕੀ ਜੇ ਤੁਸੀਂ ਬੇਸ ਕਲਰ ਦੀ ਜਿਵੇਂ ਇਹਦੇ ਨਾਲ ਦੀ ਕਰਵਾਉਣਾ ਚਾਹੁੰਦੇ ਹੋ ਤਾਂ ਇਹਦੇ ਨਾਲ ਦੀ ਵੀ ਮੈਚਿੰਗ ਹੋ ਜਾਊਗੀ ਤੁਹਾਨੂੰ। ਆਫ ਵਾਈਟ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਫ ਵਾਈਟ ਵੀ ਮੈਚਿੰਗ ਕਰਵਾ ਸਕਦੇ ਹੋ। ਤੇ ਲਓ ਜੀ, ਨੈਕਸਟ ਆਪਾਂ ਦਿਖਾ ਰਹੇ ਹਾਂ ਕਿ ਤੁਹਾਨੂੰ ਇਹ ਵਾਲਾ, ਇਹਦੀ ਵੀ ਮੈਚਿੰਗ ਇਹਦੇ ਨਾਲ ਹੋ ਚੁੱਕੀ ਹੈਗੀ। ਦੇਖੋ ਕਿੰਨੀ ਸੋਹਣੀ ਜਿਹੀ ਮੈਚਿੰਗ ਹੋਈ ਹੈ ਇਸ ਸ਼ਰਟ ਦੀ ਇਹਦੇ ਨਾਲ। ਐਦਾਂ ਤੁਸੀਂ ਸਾਡੇ ਤੋਂ ਮੈਚਿੰਗ ਕਰਵਾ ਕੇ ਲੈ ਸਕਦੇ ਹੋਗੇ ਫਰੋਜ਼ੀ ਰੰਗ ਦੀ। ਤੇ ਨੈਕਸਟ ਦੇਖੋ ਜੀ, ਇਹ ਕਿੰਨਾ ਸੋਹਣਾ ਜਿਹਾ ਪ੍ਰਿੰਟ ਆਇਆ ਹੈਗਾ, ਬਹੁਤ ਸੋਹਣਾ ਪ੍ਰਿੰਟ ਆਏਗਾ, ਬਹੁਤ ਸੋਹਣਾ ਕਲਰ ਹੈਗਾ ਇਹਦਾ। ਤੇ ਇਹਦੇ ਨਾਲ ਇਹਦੀ ਮੈਚਿੰਗ ਆਪਾਂ ਕਰ ਚੁੱਕੇ ਹਾਂਗੇ। ਇਹਦੀ ਤਾਂ ਨਹੀਂ ਹੋ ਰਹੀ ਹੈਗੀ ਇਹਦੇ ਨਾਲ?
ਨਹੀਂ।
ਇਹਦੀ। ਲਓ ਜੀ, ਤੇ ਨੈਕਸਟ ਆ ਗਿਆ ਜੀ ਗ੍ਰੇ ਸ਼ੇਡ ਦੇ ਵਿੱਚ। ਗ੍ਰੇ ਦੇ ਵਿੱਚ ਆਪਾਂ ਮੈਚਿੰਗ ਇਹਦੀ ਕਰ ਚੁੱਕੇ ਹਾਂਗੇ। ਤੁਸੀਂ ਓਨਲੀ ਸ਼ਰਟ ਵੀ ਲੈ ਸਕਦੇ ਹੋਗੇ, ਤੁਸੀਂ ਬਾਟਮ ਨਾਲ ਵੀ ਮੈਚਿੰਗ ਹੈ। ਤੇ ਸਾਡਾ ਦਿਖਾਉਣ ਦਾ ਮਕਸਦ ਇਹ ਹੈ ਕਿ ਅਸੀਂ ਇਹਨਾਂ ਨਾਲ ਮੈਚਿੰਗਾਂ ਕਰ ਚੁੱਕੇ ਹਾਂ, ਕਿਉਂਕਿ ਸਾਰੇ ਸ਼ਰਟ ਪੀਸ ਹੀ ਰਹਿਣਗੇ, ਕੋਈ ਵੀ ਵੱਡਾ ਛੋਟਾ ਪੀਸ ਨਹੀਂ ਹੈਗਾ। 2.5 ਮੀਟਰ ਦੀ ਕੱਟ ਹੈਗੀ ਇਹਨਾਂ ਦੀ ਸਾਰਿਆਂ ਦੀ। ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਵਧੀਆ ਸੁਪੀਰੀਅਰ ਹੈ ਗਰਮੀ ਦੇ ਵਿੱਚ ਪਾਉਣ ਦੇ ਲਈ। ਤੇ ਬਿਲਕੁਲ ਇਹ ਨਹੀਂ ਹੈਗਾ ਵੀ ਹਲਕਾ ਜਿਹਾ ਸਟੱਫ ਹੈਗਾ, ਬਹੁਤ ਸੋਹਣਾ ਜਿਹਾ ਸਟੱਫ ਹੈਗਾ। ਨਾ ਇਹਨਾਂ ਦੇ ਕਲਰ ਜਾਂਦੇ, ਨਾ ਇਹਨਾਂ ਦੇ ਪ੍ਰਿੰਟ, ਬਹੁਤ ਸੋਹਣੇ ਨੇਗੇ, ਕਲਰ ਫੇਡ ਨਹੀਂ ਹੁੰਦੇ ਹੈਗੇ, ਐਜ਼ it is ਹੀ ਰਹਿਣਗੇ। ਬਹੁਤ ਸੋਹਣਾ ਜਿਹਾ ਸਟੱਫ ਹੈਗਾ, ਦੇਖੋ। ਤੇ ਨੈਕਸਟ ਆਪਾਂ ਇਹਦੀ ਵੀ ਗ੍ਰੇ ਨਾਲ ਕਰ ਚੁੱਕੇ ਹਾਂ। ਦੇਖੋ ਕਿੰਨਾ ਸੋਹਣਾ ਜੀ ਇਹਦੀ ਮੈਚਿੰਗ ਹੋਈ ਹੈ ਗ੍ਰੇ ਨਾਲ, ਬਹੁਤ ਸੋਹਣੀ ਮੈਚਿੰਗ ਹੋਈ ਹੈਗੀ ਗ੍ਰੇ ਦੇ ਨਾਲ।
ਤੇ ਨੈਕਸਟ ਵਾਲਾ ਇਹ ਆ ਗਿਆ। ਇਹ ਸ਼ਰਟ ਪੀਸ ਨੇ ਜੀ ਆਪਣੇ ਕੋਲੇ, ਜਸਟ ਸ਼ਰਟ ਪੀਸ ਦਿਖਾ ਰਹੇ ਆ। ਬਾਕੀ ਜਿਹਨਾਂ ਦੀ ਮੈਚਿੰਗ ਹੋਊਗੀ ਜਿਹੜੇ ਵੀ ਕਲਰ ਨਾਲ, ਉਹ ਤੁਹਾਨੂੰ ਦਿਖਾ ਦੇਵਾਂਗੇ ਅਸੀਂ ਕਰਕੇ ਮੈਚਿੰਗ, ਨਹੀਂ ਤਾਂ ਤੁਸੀਂ ਓਨਲੀ ਸ਼ਰਟ ਵੀ ਲੈ ਸਕਦੇ ਹੋਗੇ। ਜੇ ਤੁਹਾਡੇ ਕੋਲੇ ਬਾਟਮਸ ਕਈ ਵਾਰ ਅਵੇਲੇਬਲ ਹੁੰਦੀਆਂ ਨੇ, ਭੈਣਾਂ ਕੋਲੇ ਸ਼ਰਟਸ ਖਰਾਬ ਹੋ ਜਾਂਦੀਆਂ ਨੇ, ਤਾਂ ਤੁਸੀਂ ਐਦਾਂ ਵੀ ਲੈ ਸਕਦੇ ਹੋਗੇ। ਨੈਕਸਟ ਕਲਰ ਇਹ ਵਾਲਾ ਆ ਗਿਆ ਜੀ। ਸਾਰੇ ਪ੍ਰਿੰਟ ਇੱਕ ਤੋਂ ਇੱਕ ਨੇਗੇ, ਸਾਰੇ ਕੱਟ ਪੀਸਾਂ ਦੇ ਵਿੱਚ ਰਹਿਣਗੇ। ਕੱਟ ਪੀਸ ਨੇ ਜੀ। ਸੰਡੇ ਨੂੰ ਆਪਣੀ ਵੀਡੀਓ ਆਇਆ ਕਰੂਗੀ ਕੱਟ ਪੀਸਾਂ ਦੀ। ਕੋਸ਼ਿਸ਼ ਕਰਿਆ ਕਰਾਂਗੇ ਜੇ ਸੈਟਰਡੇ ਸੰਡੇ ਦੋਨੋਂ ਦਿਨ ਪੈ ਜੇ, ਬਾਕੀ ਸੰਡੇ ਨੂੰ ਤਾਂ ਪਾ ਹੀ ਕਰਾਂਗੇ ਆਪਾਂ ਕੱਟ ਪੀਸ ਤੁਹਾਨੂੰ। ਹਰ ਵਾਰ ਅਲੱਗ-ਅਲੱਗ ਤੁਹਾਨੂੰ ਕੋਸ਼ਿਸ਼ ਕਰਾਂਗੇ ਪੀਸ ਲਿਆਉਣ ਦੀ। ਬਾਕੀ ਦੇਖੋ ਕਿਵੇਂ ਚੱਲ ਰਿਹਾ ਅੱਗੇ। ਤੇ ਲਓ ਜੀ, ਅੱਗੇ ਸਿੰਥੈਟਿਕ ਵੀ ਹੁਣ ਅੱਗੇ ਭੈਣਾਂ ਦੀ ਰੱਖੜੀ ਤੋਂ ਬਾਅਦ ਤਾਂ ਸਿੰਥੈਟਿਕ ਦਾ ਵੀ ਚੱਲ ਜੂਗਾ, ਫਿਰ ਸਿੰਥੈਟਿਕ ਵੀ ਕੱਟ ਪੀਸ ਲੈ ਕੇ ਆਇਆ ਕਰਾਂਗੇ ਆਪਾਂ ਤੁਹਾਡੇ ਲਈ। ਤੇ ਨੈਕਸਟ ਕਲਰ ਇਹ ਵਾਲਾ ਆ ਗਿਆ ਜੀ। ਇਹ ਪੂਰਾ ਸੂਟ ਹੈ, ਪੂਰਾ ਸੂਟ ਹੈ ਨਾ ਇਹ?
ਦੋ ਪੀਸ।
ਇਹ ਦੋ ਪੀਸ ਨੇ ਜੀ 2.5-2.5 ਮੀਟਰ ਦੇ। ਇਹ ਪੂਰਾ ਸੂਟ ਹੈ ਜੀ, ਪ੍ਰੋਪਰ ਪੂਰਾ ਸੂਟ ਹੈਗਾ, ਤੁਸੀਂ ਪੂਰਾ ਸੂਟ ਹੀ ਲੈ ਸਕਦੇ ਹੋ ਸਾਡੇ ਕੋਲ। ਲਓ ਜੀ, ਨੈਕਸਟ ਪ੍ਰਿੰਟ ਇਹ ਵਾਲਾ ਆ ਗਿਆ ਜੀ। ਬਹੁਤ ਸੋਹਣਾ ਜਿਹਾ ਪ੍ਰਿੰਟ ਹੈ ਇਹ ਵੀ। ਸਾਰੇ ਪ੍ਰਿੰਟ ਇੱਕ ਤੋਂ ਇੱਕ ਨੇ ਜੀ। ਸਟੱਫ ਵੀ ਬਹੁਤ ਸੋਹਣਾ, ਮੈਂ ਤੁਹਾਨੂੰ ਫੀਲ ਕਰਵਾ ਸਕਾਂ I hope ਕਿ ਸਟੱਫ ਬਹੁਤ ਹਲਕਾ ਤੇ ਲਾਈਟ ਵੇਟ ਹੈ, ਰਲਾ ਬਿਲਕੁਲ ਨਹੀਂ ਹੈਗਾ, ਬਿਲਕੁਲ ਪਿਓਰ ਕਾਟਨ ਹੈਗਾ, ਬਿਲਕੁਲ ਪਿਓਰ ਕਾਟਨ ਹੈਗਾ, ਕੋਈ ਸੀ ਥਰੂ ਨਹੀਂ ਹੈਗਾ, ਹਲਕਾ ਜਿਹਾ ਸਟੱਫ ਨਹੀਂ ਹੈਗਾ, ਅੱਛਾ ਸਟੱਫ ਹੈ ਬਿਲਕੁਲ। ਸਟੱਫ ਬਹੁਤ ਸੋਹਣਾ ਹੈਗਾ। ਤੇ ਦੇਖੋ ਨੈਕਸਟ ਕਿੰਨਾ ਸੋਹਣਾ ਪ੍ਰਿੰਟ ਆ ਗਿਆ, ਬਹੁਤ ਸੋਹਣਾ ਪ੍ਰਿੰਟ ਹੈ ਵੀ, ਲਾਈਨਿੰਗ ਬਣੀ ਹੋਈ ਹੈ ਵਿੱਚ। ਤੇ ਨੈਕਸਟ ਪ੍ਰਿੰਟ, ਸਾਰੇ ਪ੍ਰਿੰਟ ਬਹੁਤ ਸੋਹਣੇ ਨੇ, ਪ੍ਰਿੰਟ ਸਾਰੇ ਬਹੁਤ ਸੋਹਣੇ ਹੈਗੇ ਹੈਗੇ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੁਹਾਨੂੰ ਅਸੀਂ ਵਿੱਚ ਸਾਡੇ ਪ੍ਰਾਈਸ ਦੱਸੇ ਹੋਏ ਹੁੰਦੇ ਨੇ, ਅਸੀਂ ਹਰ ਇੱਕ ਸੂਟ ਦਾ ਪ੍ਰਾਈਸ ਵਿੱਚ ਦੱਸ ਦਿਆਂਗੇ। ਬਾਕੀ ਤੁਸੀਂ ਜਿਹੜਾ ਵੀ ਪ੍ਰਾਈਸ ਹੋਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ, ਜਿਹੜਾ ਤੁਹਾਨੂੰ ਸੂਟ ਅਪੀਲ ਕਰਦਾ ਹੈਗਾ, ਉਸੇ ਦਾ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ ਤੁਸੀਂ। ਲਓ ਜੀ, ਇਹਦੇ ਵਿੱਚ ਇਹ ਆਪਣੇ ਕੋਲੇ ਤਿੰਨ ਪੀਸ ਨੇਗੇ ਅਵੇਲੇਬਲ ਨੇਗੇ, ਤਿੰਨ ਪੀਸ। ਜੇ ਤੁਸੀਂ ਤਿੰਨੋਂ ਹੀ ਲੈਣਾ ਚਾਹੁੰਦੇ ਹੋ, ਕਿਸੇ ਨੇ ਇੱਕ ਸੂਟ ਬਣਾ ਕੇ ਇੱਕ ਸ਼ਰਟ ਬਣਾਉਣੀ ਹੈਗੀ ਨਾਲ, ਤਾਂ ਤੁਸੀਂ ਐਦਾਂ ਵੀ ਲੈ ਸਕਦੇ ਹੋ। ਤੁਸੀਂ ਦੋ ਪੀਸ ਵੀ ਲੈ ਸਕਦੇ ਹੋ, ਸਿੰਗਲ ਪੀਸ ਵੀ ਲੈ ਸਕਦੇ ਹੋ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਇਹ ਵੀ ਦੋ ਪੀਸ ਨੇ, ਪੂਰਾ ਪ੍ਰੋਪਰ ਸੂਟ ਹੈਗਾ ਜੀ ਇਹ ਵੀ। ਤੇ ਨੈਕਸਟ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਇਹ ਵਾਲਾ, ਬਹੁਤ ਸੋਹਣਾ ਹੈਗਾ ਜੀ, ਬੜਾ ਪਿਆਰਾ ਜਿਹਾ। ਸਾਰੇ ਪ੍ਰਿੰਟ ਇੱਕ ਤੋਂ ਇੱਕ ਹੈਗੇ ਨੇਗੇ, ਜ਼ਬਰਦਸਤ ਦੀ ਪ੍ਰਿੰਟਿੰਗ ਹੈ ਇਹਨਾਂ ਦੀ। ਸਟੱਫ ਵੀ ਬਹੁਤ ਸੋਹਣਾ ਹੈਗਾ, ਸਟੱਫ ਬਹੁਤ ਸੋਹਣਾ ਹੈਗਾ। ਲਓ ਜੀ, ਨੈਕਸਟ ਪ੍ਰਿੰਟ ਕਿੰਨਾ ਪਿਆਰਾ ਆ ਗਿਆ ਜੀ। ਸਾਡਾ ਪ੍ਰਾਈਸ ਐਂਡ ਦੇ ਉੱਤੇ ਦੱਸਿਆ ਹੋਇਆ ਹੁੰਦਾ ਹੈਗਾ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਅੱਗੇ ਭੈਣਾਂ ਤੱਕ। ਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ, ਮੇਰੀਆਂ ਸੋਹਣੀਆਂ ਸੋਹਣੀਆਂ ਪਿਆਰੀਆਂ ਪਿਆਰੀਆਂ ਜਿਹੀਆਂ ਭੈਣਾਂ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ, ਕਿਉਂਕਿ ਸਾਡੀ ਹੌਸਲਾ ਅਫਜ਼ਾਈ ਤੁਹਾਡੇ ਕਮੈਂਟਸ ਨਾਲ ਹੀ ਹੁੰਦੀ ਹੈਗੀ। ਜਦ ਤੁਹਾਨੂੰ ਪਸੰਦ ਆਉਂਦੀ ਹੈ ਚੀਜ਼ ਤਾਂ ਬਹੁਤ ਸਾਰੀਆਂ ਪਿਆਰੀਆਂ ਭੈਣਾਂ ਬਹੁਤ ਸੋਹਣੇ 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 ਵਿਸ਼ਿਸ ਦਿੰਦੀਆਂ ਨੇ। ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ, ਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਕਰਦੇ ਨੇਗੇ। ਤੁਸੀਂ ਸਾਰੇ ਬਹੁਤ ਅੱਛੇ ਹੋਗੇ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਲਓ ਜੀ, ਨੈਕਸਟ ਇਹ ਵਾਲਾ ਆ ਗਿਆ ਜੀ। ਤੇ ਇਹ ਸਾਰੇ ਸਿੰਗਲ ਪੀਸ ਹੀ ਰਹਿਣਗੇ ਜੀ, 2.5-2.5 ਮੀਟਰ ਦੇ। ਕੱਟ ਸਾਰਿਆਂ ਦੀ 2.5 ਹੈ। ਇਹਨਾਂ ਦੇ ਵਿੱਚ ਇਹ ਝੰਜਟ ਨਹੀਂ ਹੈਗਾ ਵੀ ਆਪਾਂ ਨੂੰ ਘੱਟ ਵੱਧ ਮਿਲੂਗਾ ਜੀ, ਸਾਡਾ 3 ਮੀਟਰ ਹੈਗਾ ਤਾਂ ਸਾਡਾ ਖਰਾਬ ਹੋ ਜਾਂਦਾ ਜੀ, ਅਸੀਂ ਕਿਵੇਂ ਕਰੀਏ। ਇਹਦੇ ਵਿੱਚ 2.5-2.5 ਦੀ ਹੀ ਕੱਟ ਲੈ ਕੇ ਆਏ ਆਪਾਂ ਤੁਹਾਡੇ ਲਈ। ਲਓ ਜੀ, ਇੱਕ ਪਿਸਤਾ ਸ਼ੇਡ ਆ ਗਿਆ। ਸਾਰੇ ਸ਼ੇਡ ਇੱਕ ਤੋਂ ਇੱਕ ਨੇ। ਦੇਖੋ ਨੈਕਸਟ ਪ੍ਰਿੰਟ ਕਿੰਨਾ ਪਿਆਰਾ ਜਿਹਾ ਆਇਆ। ਨੈਕਸਟ ਪ੍ਰਿੰਟ ਵੀ ਬੜਾ ਸੋਹਣਾ ਜਿਹਾ ਹੈ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ 125 ਰੁਪਏ ਪਰ ਮੀਟਰ ਤੇ 625 ਦਾ ਪੂਰਾ ਸੂਟ ਬਣ ਜਾਂਦਾ ਹੈ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ, ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਆਪਣਾ ਨੰਬਰ ਹੈ 9253115036, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। 9253115036 ਤੇ ਆਪਣਾ ਆਰਡਰ ਤੁਸੀਂ ਪਲੇਸ ਕਰ ਸਕਦੇ ਹੋ ਜੀ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ, 125 ਰੁਪਏ ਪਰ ਮੀਟਰ, 625 ਦਾ ਪੂਰਾ ਸੂਟ ਬਣ ਜਾਂਦਾ ਹੈ ਜੀ। ਪੂਰਾ ਸੂਟ 625 ਦਾ ਤੁਹਾਨੂੰ ਮਿਲੂਗਾ ਇਹ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਫਾਸਟਲੀ ਆਰਡਰ ਬੁੱਕ ਕਰਿਓ, ਕਿਉਂਕਿ ਜਿਹੜਾ ਕੱਟ ਪੀਸਾਂ ਦਾ ਸਟਾਕ ਹੈ ਕਲੀਅਰ ਜਲਦੀ ਹੁੰਦਾ ਹੈਗਾ। ਭੈਣਾਂ ਨੂੰ ਜ਼ਿਆਦਾ ਪਸੰਦ ਆਉਂਦੇ ਨੇ ਕੱਟ ਪੀਸ, ਇਸ ਲਈ ਕਲੀਅਰ ਜਲਦੀ ਹੁੰਦਾ, ਲਿਮਿਟ ਜਿਹਾ ਸਟਾਕ ਹੈਗਾ। ਆਪਾਂ ਹਰ ਸੰਡੇ ਤੁਹਾਡੇ ਲਈ ਕੱਟ ਪੀਸ ਲੈ ਕੇ ਆਇਆ ਕਰਾਂਗੇ ਜੀ। ਲਓ ਜੀ, ਨੈਕਸਟ ਵਾਲਾ ਇਹ ਰਹਿ ਗਿਆ ਜੀ। ਇਹ ਸਾਰੇ ਪੀਸ ਆਪਣੇ ਕੋਲ ਅਵੇਲੇਬਲ ਹੈਗੇ ਨੇ। ਦੁਬਾਰਾ ਤੋਂ ਫਿਰ ਮੈਂ ਨੰਬਰ ਰਿਪੀਟ ਕਰਨ ਲੱਗੀ ਹਾਂ, 9253115036 ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। 125 ਰੁਪਏ ਪਰ ਮੀਟਰ, 625 ਦਾ ਸੂਟ ਹੈ ਜੀ। Thank you.